ਅ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਨੇ ਜਿਹੜੇ ਅੱਜ ਤੋਂ ਸ਼ੁਰੂ ਹੋ ਚੁੱਕੇ ਨੇ। ਜਿੱਥੇ ਜਿੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਾਰਮਿਕ ਸਥਾਨ ਗੁਰੂ ਘਰ ਬਣੇ ਹੋਏ ਨੇ, ਉੱਥੇ ਉੱਥੇ ਦੀਆਂ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ। ਗੁਰੂ ਘਰਾਂ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ। ਅੱਜ ਉਸ ਪਵਿੱਤਰ ਧਰਤੀ ਤੋਂ, ਉਸ ਸਥਾਨ ਤੋਂ ਰੋਹਟਾ ਸਾਹਿਬ, ਜਿੱਥੋਂ ਕਿ ਅ, ਪਰਿਵਾਰ ਸਮੇਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਿੰਨ ਦਿਨ ਰਹੇ ਸਨ, ਉਸ ਸਥਾਨ ਤੋਂ ਵਿਸ਼ਾਲ ਨਗਰ ਕੀਰਤਨ ਆ ਜਿਹੜਾ ਉਹ ਸਜਾਇਆ ਗਿਆ, ਪਿੰਡ ਰੋਹਟੀ ਬਸਤਾ ਵਿਖੇ ਪਹੁੰਚਿਆ। ਸਭ ਤੋਂ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿੱਥੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਉਸ ਵਿਸ਼ਾਲ ਨਗਰ ਕੀਰਤਨ ਨੂੰ ਲੈ ਕੇ ਦੇਖਿਆ ਜਾ ਰਿਹਾ ਤੇ ਗੁਰੂ ਘਰ ਦੇ ਮੈਨੇਜਰ ਸਾਹਿਬ ਵੀ ਖੜੇ, ਪਰਮਜੀਤ ਸਿੰਘ ਸਹੌਲੀ ਵੀ ਖੜੇ ਨੇ, ਅ, ਰੋਹਟੀ ਬਸਤਾ ਨਗਰ ਪੰਚਾਇਤ ਵੀ ਖੜੀ ਆ ਜਿਸ ਦੇ ਸਰਪੰਚ ਗੁਰਧਿਆਲ ਸਿੰਘ ਜੀ ਨੇ ਤੇ ਜੈਬ ਸਿੰਘ ਸਾਬਕਾ ਸਰਪੰਚ ਰਘਵੀਰ ਸਿੰਘ ਰੋਹਟੀ ਮੌੜਾਂ ਤੋਂ ਹੀ ਪਹੁੰਚੇ ਨੇ। ਹੋਰ ਪਿੰਡਾਂ ਦੇ ਲੋਕ ਨੇ ਜਿਹੜੇ ਇਸ ਵਿਸ਼ਾਲ ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਅ, ਪਹੁੰਚੇ ਹੋਏ ਨੇ, ਜਿੱਥੋਂ ਤਿੰਨ ਦਿਨ ਧਾਰਮਿਕ ਸਮਾਗਮ ਨੇ ਜਿਹੜੇ ਉਹ ਰੋਹਟਾ ਸਾਹਿਬ ਦੀ ਪਵਿੱਤਰ ਧਰਤੀ ਤੇ ਚੱਲਣੇ ਨੇ। ਅੱਜ ਤੋਂ ਸਮਾਗਮ ਸ਼ੁਰੂ ਹੋ ਚੁੱਕੇ ਨੇ ਤੇ ਬੀਬੀਆਂ ਦੇ ਵਿੱਚ ਵੀ ਤੁਹਾਨੂੰ ਉਤਸ਼ਾਹ ਵਿਖਾਉਣਾ। ਸਾਰਾ ਪਿੰਡਾ ਜਿਹੜਾ ਉਸ ਰੋਡ ਦੇ ਉੱਪਰ ਖੜਾ ਜਿੱਥੋਂ ਦੀ ਪੰਜ ਪਿਆਰਿਆਂ ਦੀ ਰਹਿਨਮਾਈ ਹੇਠ ਜਿਹੜਾ ਨਗਰ ਕੀਰਤਨ ਰੋਹਟਾ ਸਾਹਿਬ ਤੋਂ ਸਜਾਇਆ ਗਿਆ, ਉਹ ਇਸ ਧਰਤੀ ਤੇ ਹੁੰਦਾ ਹੋਇਆ ਸ਼ਾਮ ਨੂੰ ਸਮਾਪਤ ਵੀ ਹੈ ਜਿਹੜਾ ਰੋਹਟਾ ਸਾਹਿਬ ਦੀ ਧਰਤੀ ਤੇ ਹੋਵੇਗਾ। ਤੇ ਪਹਿਲਾਂ ਰੋਹਟੀ ਮੌੜਾ, ਰੋਹਟਾ ਸਾਹਿਬ ਤੇ ਰੋਹਟੀ ਬਸਤਾ, ਇਸ਼ਿਆਲ, ਲਲੌਡਾ, ਘਮਰੌਦਾ, ਮਡੌੜ, ਹਿਆਣਾ ਤੇ ਹੋਰ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਸ਼ਾਮ ਨੂੰ ਸਮਾਪਤ ਹੋਵੇਗਾ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਗੁਰੂ ਘਰ ਦੇ ਮੈਨੇਜਰ ਸਾਹਿਬ। ਅ, ਬੜਾ ਸੰਗਤਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ, ਕਮੇਟੀ ਵੱਲੋਂ ਵੀ ਵਧੀਆ ਪ੍ਰਬੰਧ ਨੇ ਜਿਹੜੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਮਹਾਨ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪੁਰਬ ਨੂੰ ਮੁੱਖ ਰੱਖ ਕੇ ਇਹ ਮਹਾਨਗਰ ਕੀਰਤਨ ਸਮੂਹ ਪੰਜ ਪਿੰਡਾਂ ਦੀ ਪੰਚਾਇਤਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ ਤੇ ਹੁਣ ਰੋਹਟੀ ਬਸਤਾ ਪਹੁੰਚਿਆ। ਇੱਥੋਂ ਦੀ ਪ੍ਰਬੰਧਕ ਕਮੇਟੀ, ਪੰਚਾਇਤ ਵੱਲੋਂ ਸਾਰੇ ਪਤਵੰਤੇ ਸੰਗਜਨ, ਪਿੰਡ ਦਾ ਬੱਚਾ ਬੱਚਾ ਗੁਰੂ ਪਾਤਸ਼ਾਹ ਜੀ ਦੇ ਸਤਿਕਾਰ ਵਾਸਤੇ ਰੋਡ ਦੇ ਉੱਪਰ ਖੜਾ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਸਾਡਾ ਫਰਜ਼ ਵੀ ਬਣਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨਾ ਤਿਲਕ ਲਾਉਂਦੇ ਸਨ, ਨਾ ਜੰਜੂ ਪਹਿਨਦੇ ਸਨ, ਪਰ ਉਹ ਦੁਖਿਆਰੀ ਪੰਡਤਾਂ ਨੇ ਆ ਕੇ ਗੁਰੂ ਅੱਗੇ ਅਰਦਾਸ ਕੀਤੀ, ਸਤਿਗੁਰਾਂ ਨੇ ਉਹਨਾਂ ਦੀ ਬਾਂਹ ਫੜੀ, ਮਨੁੱਖਤਾ ਵਾਸਤੇ ਆਪਣਾ ਆਪਾ ਕੁਰਬਾਨ ਕਰ ਦਿੱਤਾ। ਦੇਖੋ, ਆਪਾਂ ਕਿਸੇ ਵਾਸਤੇ ਕੋਈ ਨਹੀਂ ਲੜਦਾ। ਜੇ ਦੁਨੀਆ ਦਾ ਇਤਿਹਾਸ ਪੜ੍ਹੀਏ ਨਾ, ਜਰ ਜੋਰੂ ਜ਼ਮੀਨ ਤਿੰਨਾਂ ਚੀਜ਼ਾਂ ਪਿੱਛੇ ਲੜਾਈ ਹੋਈ, ਪਰ ਸਤਿਗੁਰਾਂ ਨੇ ਇਹ ਵਿਲੱਖਣ ਸਾਧਤਾ ਜੀ।
ਬਿਲਕੁਲ, ਅ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਅ, ਪਿੰਡ ਦੇ ਇੱਕ ਮੋਹਤਬਰ ਹੋ, ਕਾਫੀ ਲੰਮੇ ਸਮੇਂ ਤੋਂ ਗੁਰੂ ਘਰ ਦੀ ਸੇਵਾ ਵੀ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ, ਜਿਨ੍ਹਾਂ ਨੇ ਸਰਬੱਤ ਦੇ ਭਲੇ ਲਈ ਇਹ ਆਪਣਾ ਬਲੀਦਾਨ ਦਿੱਤਾ। ਉਹਨਾਂ ਦਾ ਧਰਮ ਹਿੰਦੂ ਧਰਮ ਨਹੀਂ ਸੀ, ਫਿਰ ਵੀ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣਾ ਸਾਰਾ ਸਰੀਰ ਤੇ ਆਪਦੇ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਸਿਰਫ ਉਹਨਾਂ ਦੀਆਂ ਯਾਦਾਂ ਨੂੰ ਮਨਾ ਕੇ ਹੀ ਉਹਨਾਂ ਦੀ ਸੇਵਾ ਪਾਣੀ ਸੇਵਾ ਕਰ ਸਕਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਜੋ ਚੱਲ ਰਹੇ ਨੇ, ਉਸ ਵਿੱਚ ਪਿੰਡ ਰੋਹਟੀ ਬਸਤਾ ਸਿੰਘ ਦਾ ਬੱਚਾ ਬੱਚਾ ਅੱਜ ਗੁਰੂ ਦੇ ਚਰਨਾਂ ਵਿੱਚ ਨਤਮਸਤਕ ਹੋ ਰਿਹਾ, ਜੋ ਪੰਜ ਪਿਆਰਿਆਂ ਦੇ ਅਗਵਾਈ ਵਿੱਚ ਸਵਾਰੀ ਸਾਹਿਬ ਆ ਰਹੀ ਹੈ ਤੇ ਸਾਰਾ ਪਿੰਡ ਇੱਥੇ ਮੌਜੂਦ ਹੈ। ਤੇ
ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਸਾਰੇ ਨਗਰ ਵੱਲੋਂ ਬਹੁਤ ਹੁੰਮ ਹੁਮਾ ਕੇ ਤਿਆਰੀ ਕੀਤੀ ਗਈ ਹੈ। ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਨਗਰ ਦਾ ਬੱਚਾ ਬੱਚਾ ਬਹੁਤ ਹੀ ਸ਼ਰਧਾ ਤੇ ਭਾਵ ਨਾਲ ਸੇਵਾ ਵਿੱਚ ਜੁਟਿਆ ਹੋਇਆ ਹੈ। ਸਾਰਾ ਨਗਰ ਦਾ ਸਾਡੇ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ, ਗੁਰੂ ਮਹਾਰਾਜ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਆਪ ਨਗਰ ਵਿੱਚ ਆ ਕੇ ਸੰਗਤਾਂ ਨੂੰ ਤਾਰਦੇ ਹੋਏ ਅੱਗੇ ਨਗਰਾਂ ਵਿੱਚ ਚਾਲੇ ਪਾਉਣਗੇ। ਵਾਹਿਗੁਰੂ ਜੀ ਕਾ
ਤੁਸੀਂ ਵੀ ਪਹੁੰਚੇ ਹੋ ਇਸ ਨਗਰ ਕੀਰਤਨ ਦੇ ਵਿੱਚ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ, ਦੁਨੀਆ ਦੀ ਚਾਦਰ। ਪਾਤਸ਼ਾਹ ਨੇ ਇਹੋ ਜਿਹੀ ਵਿਲੱਖਣ ਸ਼ਖਸੀਅਤ ਸਨ ਕਿ ਉਹਨਾਂ ਨੇ ਕੱਲੀ ਆਪ ਸ਼ਹਾਦਤ ਨਹੀਂ, ਕਿਤੇ ਇਤਿਹਾਸਕਾਰ ਲਿਖਦੇ ਨੇ ਉਹਨਾਂ ਦੇ ਪਰਿਵਾਰ ਦੇ ਬਵੰਜਾ ਜੀ, ਕਿਤੇ ਲਿਖਦੇ ਨੇ ਬਾਹਠ ਜੀ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ। ਸ਼ਹਾਦਤ ਵੀ ਕੱਲੇ ਆਪਣੇ ਧਰਮ ਲਈ ਨਹੀਂ ਦਿੱਤੀ, ਦੁਨੀਆ ਲਈ ਦਿੱਤੀ ਹੈ ਕਿ ਕਿਤੇ ਵੀ ਅਤਿਆਚਾਰ ਹੁੰਦਾ, ਕੋਈ ਧੱਕਾ ਕਰਦਾ, ਉਹਦਾ ਪਾਤਸ਼ਾਹ ਨੇ ਆਪਣਾ ਸੀਸ ਦੇ ਕੇ ਉਹਦਾ ਬਦਲਾ ਲਿਆ ਤੇ ਦੱਸਿਆ ਸੰਗਤ ਨੂੰ ਕਿ ਭਾਈ ਸਾਰੇ ਇੱਕੋ, ਸਾਰਿਆਂ 'ਚ ਖੂਨ ਇੱਕ ਹੈ। ਇਸ ਲਈ ਸਾਰਿਆਂ ਨੂੰ ਅੱਜ ਦੇ ਪਾਤਸ਼ਾਹ ਦੇ ਦਿਹਾੜੇ ਤੇ ਮੈਂ ਇਹੀ ਕਹੂੰ ਕਿ ਸਾਡੇ ਇਲਾਕੇ 'ਚ ਜਿੰਨਾ ਮਾਣ ਤੇ ਖੁਸ਼ੀ ਮਿਲ ਰਹੀ ਹੈ ਇਕੱਠੇ ਹੋਣ ਦੀ, ਪਾਤਸ਼ਾਹ ਨੇ ਇਕੱਠੇ ਕੀਤਾ, ਇਹਦੀ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ।
ਆ ਬਿਲਕੁਲ, ਜਿੱਥੋਂ ਗੱਲਬਾਤ ਸੰਗਤਾਂ ਦੇ ਨਾਲ ਕੀਤੀ ਆ, ਉਸ ਤੋਂ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਦਿਖਾ ਰਹੇ ਹਾਂ। ਟਰੈਕਟਰ, ਗੱਡੀਆਂ ਨੇ ਜਿਹੜੀਆਂ ਉਹ ਕਿਸ ਤਰ੍ਹਾਂ ਸਜਾਈਆਂ ਗਈਆਂ ਨੇ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਦੇਖਿਆ ਜਾ ਰਿਹਾ, ਫੁੱਲਾਂ ਦੇ ਨਾਲ ਗੱਡੀਆਂ ਸਜਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਦੂਸਰੇ ਪਾਸੇ ਸੰਗਤਾਂ ਪ੍ਰਸ਼ਾਦ ਵਰਤਾ ਰਹੀਆਂ ਨੇ, ਸੰਗਤਾਂ ਦੇ ਹੱਥਾਂ ਵਿੱਚ ਪ੍ਰਸ਼ਾਦ ਆ। ਤਸਵੀਰਾਂ ਅਸੀਂ ਤੁਹਾਨੂੰ ਕਲੋਜ਼ ਦਿਖਾਉਂਦੇ ਹਾਂ। ਸੰਗਤ ਦੇ ਵਿੱਚ ਕਾਫੀ ਉਪਰਾਲਾ ਜਿਹੜਾ ਦੇਖਣ ਨੂੰ ਜ਼ਰੂਰ ਮਿਲ ਰਿਹਾ ਤੇ ਦੂਸਰੇ ਪਾਸੇ ਟਰਾਲੀਆਂ ਪਹੁੰਚ ਰਹੀਆਂ ਨੇ ਤੇ ਪੰਜ ਪਿਆਰਿਆਂ ਦੀ ਰਹਿਨਮਾਈ ਹੇਠ ਜਿਹੜਾ ਵਿਸ਼ਾਲ ਨਗਰ ਕੀਰਤਨ ਰੋਹਟੀ ਬਸਤਾ ਦੇ ਵਿੱਚ ਪਹੁੰਚ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪੰਜ ਪਿਆਰੇ ਪੰਜ ਪਿਆਰੇ ਉੱਪਰ ਜਹਾਜ਼ ਦੀਆਂ ਤਸਵੀਰਾਂ ਦਿਖਾ ਰਿਹਾ, ਜਿਹੜਾ ਹੈਲੀਕਾਪਟਰ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਕਲੋਜ਼ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਲੋਜ਼ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੈਲੀਕਾਪਟਰ, ਭਾਵੇਂ ਕਿ ਛੋਟਾ ਹੈਲੀਕਾਪਟਰ ਜ਼ਰੂਰ ਬਣਾਇਆ ਹੋਇਆ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ। ਬਿਲਕੁਲ ਹੈਲੀਕਾਪਟਰ ਚੱਲ ਰਿਹਾ ਪੰਜ ਪਿਆਰਿਆਂ ਦੀ ਰਹਿਨਮਾਈ ਹੇਠ, ਜਿੱਥੇ ਨਗਰ ਕੀਰਤਨ ਸਜਾਇਆ ਜਾ ਰਿਹਾ ਤੇ ਉੱਥੇ ਪਿੰਡਾਂ ਦੀਆਂ ਸੰਗਤਾਂ ਵਿੱਚ ਵੀ ਕਾਫੀ ਉਤਸ਼ਾਹ ਜਿਹੜਾ ਵੇਖਣ ਨੂੰ ਮਿਲ ਰਿਹਾ। ਪੰਜ ਪਿਆਰੇ ਪਿੰਡ ਰੋਹਟੀ ਬਸਤਾ ਦੇ ਵਿੱਚ ਪਹੁੰਚ ਚੁੱਕੇ ਨੇ, ਜਿੱਥੋਂ ਕਿ ਪਿੰਡ ਦੀ ਸੰਗਤ ਵੱਲੋਂ ਉਹਨਾਂ ਦਾ ਸਨਮਾਨ ਹੈ ਜਿਹੜਾ ਕੀਤਾ ਜਾਣਾ। ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਸਿੱਧੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਨਗਰ ਕੀਰਤਨ ਦੀਆਂ ਵਿਖਾ ਰਹੇ ਹਾਂ। ਪੰਜ ਪਿਆਰਿਆਂ ਦੀ ਰਹਿਨਮਾਈ ਹੇਠ ਜਿਹੜਾ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਤੇ ਫੁੱਲਾਂ ਦੀ ਵਰਖਾ ਜਿਹੜੀ ਇੱਕ ਜਹਾਜ਼ ਦੇ ਰਾਹੀਂ ਜਿਹੜੀ ਕੀਤੀ ਜਾ ਰਹੀ ਆ। ਇਸ ਵਾਰ ਇਸ ਨਗਰ ਕੀਰਤਨ ਜਿਹੜਾ ਭਾਵੇਂ ਕਿ ਸ਼ਾਰਟ ਕੱਟ ਕੀਤਾ ਗਿਆ, ਨਾਭੇ ਦਾ ਏਰੀਆ ਜ਼ਰੂਰ ਆ ਜਿਹੜਾ ਉਹ ਕੱਟਿਆ ਗਿਆ, ਉਸ ਤੋਂ ਪਹਿਲਾ ਏਰੀਆ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਜਾਵੇਗਾ, ਜਿਸ ਤੋਂ ਇਸ਼ਿਆਲ, ਲਲੌਡਾ, ਕਮਰੌਦਾ, ਮੜੌੜ, ਹਿਆਣਾ ਤੇ ਹੋਰ ਪਿੰਡ ਨੇ ਜਿਹੜੇ ਉਹਨਾਂ ਪਿੰਡਾਂ ਦੇ ਵਿੱਚ ਹੁੰਦਾ ਆਵੇਗਾ, ਜਿੱਥੇ ਕਿ ਹੁਣ ਸੰਗਤ ਵੱਲੋਂ ਪੰਜ ਪਿਆਰਿਆਂ ਦਾ ਸਨਮਾਨ ਜਿਹੜਾ ਉਹ ਬਿਲਕੁਲ ਕੀਤਾ ਜਾਵੇਗਾ। ਤੇ ਛੋਟਾ ਹੈਲੀਕਾਪਟਰ ਜਿਹੜਾ ਉਹ ਫੁੱਲਾਂ ਦੀ ਵਰਖਾ ਤੇ ਬਿਲਕੁਲ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਹੁਣ ਪੰਜ ਪਿਆਰਿਆਂ ਦੇ ਜਿਹੜੇ ਸਨਮਾਨ ਨੇ ਉਹ ਕੀ ਪਿੰਡ ਰੋਹਟੀ ਬਸਤਾ ਦੀ ਸੰਗਤ ਵੱਲੋਂ ਨੇ ਜਿਹੜੇ ਉਹ ਕੀਤੇ ਜਾਣਗੇ। ਸੰਗਤ ਨਤਮਸਤਕ ਹੋ ਰਹੀ ਹੈ, ਮੱਥ ਮੱਥਾ ਟੇਕ ਰਹੀ ਹੈ ਸੰਗਤ। ਉਹ ਤੁਸੀਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ, ਕਿੰਨਾ ਉਤਸ਼ਾਹ, ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਆ। ਬਿਲਕੁਲ ਨਗਰ ਕੀਰਤਨ ਦੇ ਵਿੱਚ ਜਥੇ ਵੱਲੋਂ ਕੀਰਤਨ ਜਿਹੜਾ ਕੀਤਾ ਜਾ ਰਿਹਾ ਭਾਈ ਜਗਜੀਤ ਸਿੰਘ ਜੀ ਨੇ, ਬਿਲਕੁਲ ਜਿਹੜੇ ਕਥਾਵਾਚਕ ਨੇ ਰੋਹਟਾ ਸਾਹਿਬ ਦੇ ਗੁਰੂ ਘਰ ਤੋਂ ਜਿਹੜੇ ਰਾਗੀ ਸਿੰਘ ਨੇ, ਉਹਨਾਂ ਵੱਲੋਂ ਕੀਰਤਨ ਜਿਹੜਾ ਕੀਤਾ ਜਾ ਰਿਹਾ ਤੇ ਪੰਜ ਪਿਆਰਿਆਂ ਦਾ ਸਨਮਾਨ ਪੰਜ ਪਿਆਰਿਆਂ ਦਾ ਸਨਮਾਨ ਆ ਜਿਹੜਾ ਉਹ ਕੀਤਾ ਜਾ ਰਿਹਾ। ਪਿੰਡ ਰੋਹਟੀ ਬਸਤਾ ਦੀ ਸੰਗਤ ਵੱਲੋਂ ਸਨਮਾਨ ਆ ਜਿਹੜਾ ਉਹ ਕੀਤਾ ਜਾ ਰਿਹਾ। ਬਲਵੰਤ ਸਿੰਘ ਹਿਆਣਾ ਵੀ ਪਹੁੰਚੇ ਹੋਏ ਨੇ, ਉਹ ਵੀ ਇੱਕ ਪੱਤਰਕਾਰ ਨੇ ਹਿਆਣੇ ਸਪੋਕਸਮੈਨ, ਉਹ ਵੀ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿੰਨਾ ਸਨਮਾਨ ਆ ਜਿਹੜਾ ਸ਼ਰਧਾ ਪੂਰਵਕ ਆ ਜਿਹੜਾ ਪੰਜ ਪਿਆਰਿਆਂ ਦਾ ਰੋਹਟੀ ਬਸਤਾ ਦੀ ਸੰਗਤ ਵੱਲੋਂ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਰੋਹਟੀ ਬਸਤਾ ਦੇ ਵਿੱਚ ਸਨਮਾਨ ਆ ਜਿਹੜਾ ਉਹ ਕੀਤਾ ਗਿਆ। ਸੰਗਤ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਬਿਲਕੁਲ ਕਾਫੀ ਵੱਡੀ ਮਾਤਰਾ ਦੇ ਵਿੱਚ ਸੰਗਤ ਜਿਹੜੀ ਪਹੁੰਚੀ ਹੋਈ ਆ ਤੇ ਪੰਜ ਪਿਆਰੇ ਨੇ ਜਿਹੜੇ ਉਹ ਬਿਲਕੁਲ ਗੁਰੂ ਗ੍ਰੰਥ ਸਾਹਿਬ ਦੀ ਜੋ ਬੀੜ ਆ ਉਹ ਇੱਕ ਬੱਸ ਦੇ ਵਿੱਚ ਰੱਖੀ ਹੋਈ ਆ, ਬੱਸ ਸਜਾਈ ਗਈ ਆ ਤੇ ਉਹ ਵੀ ਤੁਹਾਨੂੰ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਵਿਖਾ ਰਹੇ ਹਾਂ। ਤੇ ਪੰਜ ਪਿਆਰੇ ਨੇ ਜਿਹੜੇ ਉਹ ਬਿਲਕੁਲ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਪਿੰਡ ਰੋਹਟੀ ਬਸਤਾ ਦੇ ਵਿੱਚ ਜਿਹੜਾ ਹੁਣ ਸੁਸ਼ੋਭਿਤ ਜਿਹੜਾ ਵਿਸ਼ਾਲ ਨਗਰ ਕੀਰਤਨ ਆ ਉਹ ਬਿਲਕੁਲ ਹੁਣ ਚੱਲ ਰਿਹਾ ਤੇ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਤੇ ਕਾਫੀ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਨੇ ਲਗਾਤਾਰ ਲਗਾਤਾਰ ਦਿਖਾਈਆਂ ਨੇ ਰੋਹਟੀ ਬਸਤਾ ਤੋਂ ਰੋਹਟੀ ਬਸਤਾ ਤੋਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਅਸੀਂ ਦਿਖਾਈਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਕਾਫੀ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਨੂੰ ਲੈ ਕੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਅੱਜ ਯਾਦ ਆ ਜਿਹੜਾ ਉਹ ਕੀਤਾ ਜਾ ਰਿਹਾ। ਪਿੰਡਾਂ ਦੇ ਵਿੱਚ ਸੰਗਤਾਂ ਵੱਲੋਂ ਹੁੰਬ ਹੁਮਾ ਕੇ ਪਹੁੰਚੇ ਗਏ, ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।